ਮੇਰਾ ਨਾਮ ਕੈਪਟਨ ਸੁਮੇਂਦਰ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋਨ ਸੰਤ ਬਾਬਾ ਲਾਲ ਸਿੰਘ ਖੁੱਲ੍ਹੀ ਵਾਲਾ ਆਪਾਂ ਅੱਡਾ ਭੈਣੇ ਵਿੱਚ ਆਹਾਂ ਦੇ ਵਿੱਚ ਖੜੇ ਹਾਂ ਸੋ ਲਗਾਤਾਰ ਆਪਣੀ ਜਿਹੜੀ ਅੱਜ ਜਥੇਬੰਦੀ ਬੀਜੇਪੀ ਦਾ ਵਿਰੋਧ ਕਰ ਰਹੀ ਹੈ ਤੇ ਕਰਦੇ ਵੀ ਰਹਿਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਵਾ ਮੋਦੀ ਸਰਕਾਰ ਜੋ ਮੰਗ ਕੇ ਮੁੱਕੀ ਹੋਈ ਹੈ ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ ਸੋ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰਨਾ ਵਿਰੋਧ ਕਰਾਂਗੇ ਅਪਾ ਫੋਸਟਰ ਵੇਖੋ ਜੀ ਆ ਪੈਣੀ ਅੱਡੇ ਦੇ ਦੋ ਲਾਟੇ ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਚੌਂਕ ਦੇ ਵਿੱਚ ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸ ਬੇਟੀ ਗਰੀਏ ਚੱਲਦੇ ਆ ਸਾਰੇ ਪਿੰਡਾਂ 'ਚ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪ ਅਸੀਂ ਆਪਣਾ ਇੱਕ ਬਣਾਇਆ ਹੋਇਆ ਉਹਦੇ ਕਿਸੇ ਪਿੰਡ ਦੇ ਉਹ ਜੀ ਕੈਂਡੀਡੇਟ ਭਾਜਪਾ ਦਾ ਹੁੰਦਾ ਤੇ ਗਰੁੱਪ 'ਚ ਮੈਸੇਜ ਪਾ ਦੇਣਗੇ ਆਪਾਂ ਸਾਰੇ ਜਿੰਨੇ ਪਿੰਡ ਆ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰਾਂਗੇ ਇਕੱਤਰ ਅਸੀਂ ਬੀਜੇਪੀ ਦਾ ਬਾਈਕਾਟ ਕੀਤਾ ਇਸ ਕਰਕੇ ਇੱਥੇ ਸਾਰੇ ਵੀਰ ਜੀ ਸਾਡੇ ਭਾਈ ਜਿਹੜੇ ਇੱਥੇ ਇਕੱਠੇ ਹੋਏ ਕੀ ਮੰਗ ਕਰ ਰਹੇ ਹੋ ਮੰਗ ਸਾਡੀ ਇਹ ਆ ਕਿ ਸਾਡੀਆਂ ਜੜੀਆਂ ਵਾਂ ਮੰਗਾ ਉਹ ਮੰਨ ਲੈਣ ਬਹੁਤ ਵੱਡੀਆਂ ਮੰਗਾਂ ਨਹੀਂ ਛੋਟੀਆਂ ਜਿਹੀਆਂ ਸਾਡੀ ਨਾ ਮੰਗਾ ਉਹ ਨਹੀਂ ਮੰਨਦੇ ਬਈ ਅਸੀਂ ਪਣੀਆਂ ਖਾਂ ਦੇ ਵਿੱਚ ਪੋਸਟਰ ਲਾਏ ਆ ਜਿੱਥੇ ਸ਼ੁਰੂਆਤ ਪੋਸਟਰ ਹੀ ਨਹੀਂ ਜੀ ਦਾ ਬਾਈਕਾਟ ਕਰਨ ਵਾਸਤੇ ਪੋਸਟਰ ਲੈ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਮੇਨ ਮੰਗਾਂ ਅਸੀਂ ਹੋਰ ਰੱਖਣਾ ਆਪਣੇ ਬਿਲਕੁਲ ਉਹਨਾਂ ਨੇ ਇਥੇ ਬਾਈਕਾਟ ਕੀਤਾ ਜਾਊਗਾ ਪਣੀਆਂ ਖਾਂ ਦੇ ਵਿੱਚ ਤੇ ਅਸੀਂ ਬਣ ਨਹੀਂ ਦਿੱਤਵਾਂਗੇ ਨਾ ਪਿੰਡਾਂ ਦੇ ਵਿੱਚ ਅਜੀਤ ਕੋ ਮੇਰਾ ਨਾਮ ਅਕਵੀਰ ਕੋਰਾ ਅਸੀਂ ਇਕੱਠੇ ਹੋਇਆ ਕਿ ਅੱਜ ਬੀਜਪੀ ਜਿਹੜੀ ਸਰਕਾਰਾ ਉਹਨੂੰ ਅਸੀਂ ਵੋਟ ਨਹੀਂ ਪਾਉਂਗੇ ਉਹਨਾਂ ਦਾ ਬਾਈਕਾਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਕੋਈ ਨਹੀਂ ਮੰਗੀਆਂ ਤੇ ਇਹਨਾਂ ਨੇ ਮੰਗ ਕੇ ਪਿਆ ਉਹਨਾਂ ਨੇ ਉਹਨਾਂ ਨੂੰ ਇਨਕਾਰ ਕੀਤੇ ਆ ਵਾ ਮੰਗਾ ਮੰਨਵਾਸਤੇ ਦਿੱਲੀ ਗਏ ਸੀਗੇ ਤੇ ਦਿੱਲੀ ਦੇ ਨਾਲ ਜਾਣ ਦੀ ਧਰਸਤੇ ਵਿੱਚ ਰੋਕੇ ਇਹਨਾਂ ਨੇ ਉਹਨਾਂ ਉੱਤੇ ਬੰਬਾਂ ਦੀ ਬਰਸਾਤ ਕੀਤੀ ਪਰ ਪਾਣੀ ਦੀ ਬਰਸਾਤ ਕੀਤੀ ਇਹਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪ੍ਰਾਣੀਆਂ ਨੂੰ ਅੱਗ ਲਗਾਉਂਦੇ ਆ ਉਦੋਂ ਇਹ ਬੋਲਦੇ ਆਂ ਕਿ ਪ੍ਰਦੂਸ਼ਣ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਵਰਤਾਲ ਕੀਤੀ ਉਹਦਾ ਪ੍ਰਦੂਸ਼ਣ ਕੋਈ ਨਹੀਂ ਹੈਗਾ ਉਹਦੇ ਨੇ ਕੋਈ ਪ੍ਰਦੂਸ਼ਣ ਇਹਨਾਂ ਸਾਡੀਆਂ ਮੰਗਾਂ ਨਹੀਂ ਮੰਗਦਾ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾਂ ਪੂਰੀਆਂ ਕਰਨ ਤੇ ਅਸੀਂ ਉਹਨਾਂ ਨੂੰ ਨਾਚਰ ਵੋਟਾਂ ਨਹੀਂ ਬਿਲਕੁਲ ਨਹੀਂ ਪਾਉਂਗੇ ਨਾ ਇਹ ਬਾਈ ਬੀਜੇਪੀ ਸਰਕਾਰ ਦਾ ਬਾਈਕਾਟ ਕੀਤੇ ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟਰ ਲਗਾ ਦਨੇ ਆ ਬੀਜੇਪੀ ਬਾਈਕਾਟ ਹਾਂ ਬੀਜੇਪੀ ਦਾ ਬਾਈਕਾਟ